ਭੁੱਲਣੇ ਨੀ ਸੌਖੇ ਜਿਹੜੇ ਹੱਥਾਂ ਵਿੱਚੋਂ ਖੁੱਸ ਗਏ ਨੇ, ਚੁੱਪ ਹੋ ਗਏ ਬੋਲਦੇ ਨੀ ਜੋ। ਵੇ ਹਾਕਮਾ, ਤੱਤੀ ਬੜੀ ਸਿਵਿਆਂ ਦੀ ਲੋ। ਹਾਕਮਾ, ਐਨਾ ਵੀ ਬੇਦਰਦਾ ਨਾ ਹੋ। ਤੱਤੀ ਬੜੀ ਸਿਵਿਆਂ ਦੀ ਲੋ, ਤੱਤੀ ਬੜੀ ਸਿਵਿਆਂ।
ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ ਦੇਸ਼ ਦੇ ਸਭ ਤੋਂ ਮਤਲਬ ਸੰਵੇਦਨਸ਼ੀਲ ਮੁੱਦੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ। ਅੱਜ ਸਰਦਾਰ ਡੱਲੇਵਾਲ ਜੋ ਕਿਸਾਨ ਆਗੂ ਨੇ, ਸੀਨੀਅਰ ਕਿਸਾਨ ਆਗੂ, ਉਹਨਾਂ ਦੇ ਮਰਨ ਵਰਤ ਦਾ ਅੱਜ 19ਵਾਂ ਦਿਨ ਹੈ। ਅਤੇ ਇੰਨੇ ਬਜ਼ੁਰਗ ਬੰਦੇ, 75 ਸਾਲ ਦੀ ਉਮਰ ਹੈ, ਦੇਖੋ 19ਵੇਂ ਦਿਨ ਦੇ ਵਿੱਚ, ਜਦੋਂ ਕਿ ਜੋ ਮੈਡੀਕਲ ਸਾਇੰਸ ਹੈ ਉਹ ਕਹਿੰਦੀ ਹੈ ਕਿ 5 ਜਾਂ 6 ਦਿਨਾਂ ਤੋਂ ਬਾਅਦ ਜੇ ਬੰਦਾ ਕੁਝ ਵੀ ਨਾ ਖਾਵੇ ਪੀਵੇ ਤਾਂ ਉਸਦੀ ਹਾਲਤ ਵਿਗੜ ਸਕਦੀ ਹੈ, ਕੁਛ ਵੀ ਹੋ ਸਕਦਾ ਹੈ। ਪਰ ਪਤਾ ਨਹੀਂ ਉਹਨਾਂ ਨੇ ਕਿਸ ਮਿੱਟੀ ਦੇ ਬਣੇ ਹੋਏ ਨੇ ਉਹ। ਦੇਖੋ, ਉਹਨਾਂ ਨੇ ਐਡਾ ਮਤਲਬ ਉਹਨਾਂ ਦੇ ਜਜ਼ਬੇ ਨੂੰ ਸਲਾਮ ਹੈ ਵੀ 19 ਦਿਨਾਂ ਤੋਂ ਦੇਖੋ ਉਹ ਸਿਹਤ 15 ਕਿੱਲੋ, 14 ਕਿੱਲੋ ਵਜ਼ਨ ਵੀ ਘੱਟ ਗਿਆ ਉਹਨਾਂ ਦਾ, ਸਿਹਤ ਵੀ ਬਹੁਤ ਡਾਊਨ ਹੈ, ਪਰ ਆਪਦੇ ਜੋ ਇਰਾਦੇ ਨੇ ਉਹਨਾਂ ਦੇ ਬੜੇ ਮਜ਼ਬੂਤ ਨੇ, ਆਪਣੀਆਂ ਮੰਗਾਂ ਉਸੇ ਤਰ੍ਹਾਂ ਅੜੇ ਹੋਏ ਨੇ। ਪਰੰਤੂ ਸਰਕਾਰਾਂ ਦਾ ਜੋ ਰਵੱਈਆ ਹੈ ਬੜਾ ਹੀ ਮਤਲਬ ਸ਼ਰਮਨਾਕ ਹੈ। ਨਾ ਤਾਂ ਪੰਜਾਬ ਸਰਕਾਰ ਨੇ, ਨਾ ਹਰਿਆਣਾ ਸਰਕਾਰ ਨੇ ਅਤੇ ਨਾ ਹੀ ਕੇਂਦਰ ਨੇ ਕੋਈ ਸਾਰ ਨਹੀਂ ਲਈ ਹੈਗੀ, ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਦੀ, ਜਦੋਂ ਕਿ ਸਾਰੀ ਦੁਨੀਆ ਉਹਨਾਂ ਨੂੰ ਲਾਹਨਤਾਂ ਪਾ ਰਹੀ ਹੈ। ਇੱਥੋਂ ਤੱਕ ਕਿ ਪਾਰਲੀਮੈਂਟ ਦੇ ਵਿੱਚ ਵੀ ਦੇਖੋ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜੋ MP ਨੇ ਕਾਂਗਰਸ ਦੇ, ਲਾਹਨਤਾਂ ਪਾ ਰਹੇ ਨੇ ਉਸ ਨੂੰ, ਦੱਸ ਰਹੇ ਨੇ ਉਹਨਾਂ ਦੀ ਹਾਲਤ ਕਿ ਇੱਕ ਬਜ਼ੁਰਗ ਆਦਮੀ 19 ਦਿਨਾਂ ਤੋਂ, 18 ਦਿਨਾਂ ਤੋਂ ਉੱਥੇ ਮਰਨ ਵਰਤ 'ਤੇ ਬੈਠਾ ਹੈ, ਤੁਸੀਂ ਉਸਦੀ ਖਬਰ ਤੱਕ ਨਹੀਂ ਲਈ ਹੈਗੀ, ਉਸ ਦੇ ਬਾਰੇ ਕੋਈ ਤੁਸੀਂ ਮਤਲਬ ਬਿਆਨ ਨਹੀਂ ਦਿੱਤਾ। ਬਿਲਕੁਲ ਅੰਨ੍ਹੀ ਗੂੰਗੀ ਬੋਲੀ ਸਰਕਾਰ ਹੋ ਕੇ ਮਤਲਬ ਬੈਠ ਗਈ ਹੈ। ਇਹਨਾਂ ਨੂੰ ਇਹ ਹੈ ਕਿ ਪਤਾ ਨਹੀਂ ਦੁਨੀਆ ਨੂੰ ਕੁਛ ਦੇਖ ਹੀ ਨਹੀਂ ਰਹੀ। ਅੱਛਾ, ਮੀਡੀਆ 'ਤੇ ਇਸ ਤਰ੍ਹਾਂ ਕੰਟਰੋਲ ਕੀਤਾ ਹੋਇਆ ਹੈ ਕਿ ਜੋ ਰਾਸ਼ਟਰੀ ਮੀਡੀਆ ਹੈ ਉਹ ਬਿਲਕੁਲ ਇਸ ਦੀ ਖਬਰ ਨਹੀਂ ਦਿਖਾ ਰਿਹਾ ਕੋਈ ਵੀ।
ਰਾਸ਼ਟਰੀ ਮੀਡੀਆ ਜੋ ਇਹਨਾਂ ਦਾ ਗੋਦੀ ਮੀਡੀਆ ਕਹਾਉਂਦਾ ਹੈ, ਉਹਨੇ ਤਾਂ ਚਲੋ ਖਬਰ ਕੀ ਦਿਖਾਉਣੀ ਸੀ। ਮੈਂ ਕਈ ਦਿਨਾਂ ਤੋਂ ਦੇਖ ਰਿਹਾ, ਵਾਚ ਕਰ ਰਿਹਾ ਕਿ ਜੋ ਕੌਮਾਂਤਰੀ ਮੀਡੀਆ ਹੈ ਉਸ ਦੇ ਵਿੱਚ ਵੀ ਮਤਲਬ ਕੋਈ ਕਵਰੇਜ ਇਸ ਦੀ ਨਹੀਂ ਹੋ ਰਹੀ, ਕੀਤੀ ਜਾ ਰਹੀ, ਜਦੋਂ ਕਿ ਇਹ ਇੱਕ ਸਾਰੇ ਦੇਸ਼ ਦਾ ਮੁੱਦਾ ਹੈ। ਇਹ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਜੀ। ਤਾਂ ਮੈਂ ਜੋ ਦੇਸ਼ ਦੇ ਟੋਪ, ਦੁਨੀਆ ਦੇ ਟੋਪ 10 ਅਖਬਾਰ ਨੇ, ਮਤਲਬ ਵੱਡੇ ਮੀਡੀਆ ਅਦਾਰੇ ਨੇ, ਵਾਸ਼ਿੰਗਟਨ ਪੋਸਟ ਅਤੇ ਨਿਊਯਾਰਕ ਟਾਈਮਜ਼, ਜੋ ਇੱਕ ਮਤਲਬ ਉੱਥੇ ਕਤਰ ਦਾ ਅਖਬਾਰ ਹੈ ਅਲ ਜਜ਼ੀਰਾ, ਉਹਨਾਂ ਸਾਰਿਆਂ ਦੇ ਵਿੱਚ ਮੈਂ ਲਗਾਤਾਰ ਮਤਲਬ ਵਾਚ ਕਰਦਾ ਉਹਨਾਂ ਨੂੰ, ਕਿਸੇ ਦੇ ਵਿੱਚ ਵੀ ਕੋਈ ਮਤਲਬ ਸਟੋਰੀ ਹਜੇ ਤੱਕ ਕਵਰ ਨਹੀਂ ਕੀਤੀ ਇਸ ਬਾਰੇ। ਬਹੁਤ ਹੀ ਮਤਲਬ ਸ਼ਰਮਨਾਕ ਵਤੀਰਾ ਇਹ ਇਹਨਾਂ ਮੀਡੀਆ ਅਦਾਰਿਆਂ ਦਾ ਵੀ, ਅਤੇ ਸਰਕਾਰਾਂ ਤਾਂ ਬੇਸ਼ਰਮ ਹੋ ਹੀ ਗਈਆਂ ਹੁਣ। ਬਾਕੀ ਜੋ ਲੋਕਾਂ ਦਾ ਰਵੱਈਆ ਦੇਖੋ, ਉਹ ਵੀ ਬਹੁਤ ਸ਼ਰਮਨਾਕ ਹੈ। ਲੋਕ ਵੀ ਮਤਲਬ ਹਜੇ ਤੱਕ ਬਿਲਕੁਲ ਸੁੱਤੇ ਪਏ ਨੇ, ਅਵੇਅਰ ਨਹੀਂ ਹੈਗੇ। ਦੇਖੋ, ਲੋਕਾਂ ਵਾਸਤੇ ਇੱਕ ਬਜ਼ੁਰਗ ਆਗੂ ਲੜ ਰਿਹਾ ਹੈ, ਮਰਨ ਵਰਤ 'ਤੇ ਬੈਠਾ ਹੈ, ਆਪਣੀ ਜਾਨ ਉਸਨੇ ਦਾਅ 'ਤੇ ਲਾਈ ਹੋਈ ਹੈ, ਪਰ ਲੋਕ ਹਜੇ ਵੀ ਘਰਾਂ 'ਚ ਬੈਠੇ ਨੇ। ਤਾਂ ਬਹੁਤ ਹੀ ਸ਼ਰਮ ਦੀ ਗੱਲ ਹੈ। ਦੇਖੋ, ਸਾਨੂੰ ਸਾਰਿਆਂ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਮੋਰਚੇ 'ਚ ਹਾਜ਼ਰੀ ਭਰੀਏ। ਜੋ ਸ਼ੰਭੂ ਦੇ ਨੇੜੇ ਪੈਂਦੇ ਨੇ ਸ਼ੰਭੂ ਪਹੁੰਚਣ, ਜੋ ਖਨੌਰੀ ਦੇ ਨੇੜੇ ਪੈਂਦੇ ਨੇ ਖਨੌਰੀ ਪਹੁੰਚਣ, ਜੋ ਜ਼ਿਆਦਾ ਦੂਰ ਨੇ ਉਹ ਆਪਣੇ ਇਲਾਕਿਆਂ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਕਰਨ, ਉਹਨਾਂ ਦੇ ਡੱਲੇਵਾਲ ਦੇ ਹੱਕ 'ਚ ਸੋਸ਼ਲ ਮੀਡੀਆ 'ਤੇ ਇੱਕ ਮੁਹਿੰਮ ਚਲਾਈ ਜਾਵੇ, ਹੈਸ਼ਟੈਗ ਚਲਾਇਆ ਜਾਵੇ, ਯਾਨੀ ਹਰ ਬੰਦਾ ਜੋ ਜਿਸ ਜਿਸ ਤਰ੍ਹਾਂ ਦਾ ਯੋਗਦਾਨ ਪਾ ਸਕਦਾ ਹੈ ਤਾਂ ਪਾਇਆ ਜਾਵੇ। ਧੰਨਵਾਦ ਜੀ। ਦੋਸਤੋ, ਹੁਣ ਅਸੀਂ ਤੁਹਾਨੂੰ ਇੱਕ ਮੈਂ ਵੀਡੀਓ ਦਿਖਾਉਣਾ ਜੋ ਕਾਂਗਰਸ ਦੇ MP ਨੇ, ਸੰਸਦ ਮੈਂਬਰ ਨੇ ਜੋਤੀ ਮਣੀ ਜੀ। ਉਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਮਤਲਬ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਦੀ ਜੋ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਦੇ ਵੀ ਉਸ ਦੀ ਮੰਗ ਵੀ ਚੱਕੀ, ਉੱਥੇ ਵਧੀਆ ਤਰੀਕੇ ਨਾਲ ਪੇਸ਼ ਕੀਤਾ ਪਾਰਲੀਮੈਂਟ 'ਚ, ਔਰ ਸਭ ਦੀ ਨਿਗਾਹ ਸ਼ਰਮ ਨਾਲ ਝੁਕਾ ਤੀ ਉਹਨੇ। ਅਤੇ ਦੂਸਰਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਬਾਰੇ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਸੰਸਦ ਦੇ ਵਿੱਚ, ਪਰੰਤੂ ਅਜੇ ਤੱਕ ਸਰਕਾਰ ਦਾ ਕੋਈ ਵੀ ਉਹ ਨਹੀਂ ਆਇਆ। ਉਹਨਾਂ ਦੀ ਵੀਡੀਓ ਦਿਖਾਉਂਦੇ ਹਾਂ ਤੁਹਾਨੂੰ, ਤੁਸੀਂ ਵੀ ਵੀਡੀਓ ਦੇਖੋ ਔਰ ਆਪਣੇ ਕਮੈਂਟ ਵੀ ਕਮੈਂਟ ਬਾਕਸ 'ਚ ਦੇਣਾ।
Thank you, Chairman sir. Our farmers, who are the spine of the nation, are protesting at Shambhu and Khanauri with a vow to fulfill their demands. This is not just a struggle of farmers, it's a struggle for India's soul. Their demands are simple: a legal guarantee for a minimum support price, loan waiver, pension for farmers, and justice for victim of the Lakhimpur Kheri violence. All these were already promised by the union government but yet to be fulfilled and totally forgotten. Dallewalji is fasting unto death to thirst more on this. His health is seriously deteriorating and farmers are facing brutality and oppression while they exercise their fundamental right to protest, since the government has turned a blind eye to their demands for years now. Report shows that several farmers are injured as a result of police brutality, tear gas shells and water cannons. This is what our farmers are being treated with.
I call upon the union government to immediately halt the brutality, listen to the farmers' demands, and ensure that justice is delivered and to save the precious life of Dallewal ji. In order to cover this very serious farmer protest, the BJP government raking up the false issue of Char Choras, which we are not afraid of. It's very sad that Adani is protected by this government, but farmers are not. Thank you.
Kindly, you can't mention the name. I think so it will be deleted. Sri Richard, Sri Richard, Sri Richard ji.
Sir, why will he delete all the time?
No, Certainly. A person who is not present in the house, so he has no opportunity.
Sir, why,
No, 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 no. He is giving. No, no. I think so. Now you have.
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਤੇ ਮੈਂ ਹੁਣ ਤੁਹਾਨੂੰ ਇੱਕ ਵੀਡੀਓ ਬਾਪੂ ਗੁਰਚਰਨ ਸਿੰਘ ਜੀ, ਜੋ ਜਥੇਦਾਰ ਜਗਤਾਰ